ਥੋੜਾ ਪਿੱਛੇ, ਥੋੜਾ ਪਿੱਛੇ।
ਵੱਖੋ ਵੱਖ ਧੜੇ ਨਾ ਬਣਾਓ ਤੇ ਇਕੱਠੇ ਹੋ ਕੇ ਚੱਲੋ ਸਾਰੇ।
ਕਾਂਗਰਸ ਪਾਰਟੀ।
ਹੈ ਨਾ, 2 ਮਿੰਟ ਬੈਠ ਕੇ, ਸਤਪਾਲ ਜੀ, ਬਿਠਾ ਕੇ ਕਰ।
ਪ੍ਰਧਾਨ ਸਾਹਿਬ, ਸਾਰੇ ਇਕੱਠੇ ਹੋ ਕੇ ਮੇਰੀ ਗੱਲ ਸੁਣ ਲਓ। ਤੁਸੀਂ ਗੱਲ ਮੇਰੀ ਦਾ ਇਸ਼ਾਰਾ ਹੀ ਸਮਝਦੇ ਹੋ, ਇਕੱਠੇ ਹੋ ਕੇ।
ਬਾਬਾ ਸਿੰਘ ਜੀ, ਸਾਰਿਆਂ ਨੂੰ ਲਓ ਨਾਲ, ਸਾਰਿਆਂ ਨੂੰ ਆਪਾਂ ਇਕੱਠੇ ਹੋ ਕੇ ਜਿਤਾਈਏ।
ਚੌਧਰੀ ਕਲਵਾਣੂ, ਉਹ ਵੀ ਆਓ। ਗੋਲਡੀ ਚੌਧਰੀ ਕਲਵਾਣੂ, ਅਮਰੀਕ ਚੌਧਰੀ ਕਲਵਾਣੂ, ਗੁਰਪ੍ਰੀਤ ਚੌਧਰੀ ਕਲਵਾਣੂ, ਅਮਰੀਕ ਸਿੰਘ, ਮੇਰੇ ਵੀਰ ਇੱਥੇ ਆ ਜਾਓ। ਤੁਹਾਡੇ ਆਉਣ ਸਾਰ ਹਾਰ ਪਾ ਕੇ। ਪ੍ਰਤਾਪ ਸਿੰਘ ਜੀ ਬਾਜਵਾ, ਜੋਗਿੰਦਰ ਕਾਕੜਾ ਸਾਹਿਬ, ਉਹ ਵੀ ਪਹੁੰਚ ਚੁੱਕੇ ਨੇ।
ਬਹੁਤ ਬਹੁਤ ਹੀ ਸਤਿਕਾਰਯੋਗ ਬਾਜਵਾ ਸਾਹਿਬ, ਸਭ ਤੋਂ ਪਹਿਲਾਂ ਮੈਂ ਮਿਊਨਿਸਪਲ ਪੰਚਾਇਤ ਘੱਗਾ ਵੱਲੋਂ ਜਿੰਨੇ ਵੀ ਸਾਡੇ ਕੈਂਡੀਡੇਟ ਖੜੇ ਨੇ ਇੱਥੇ, ਉਹਨਾਂ ਸਾਰਿਆਂ ਵੱਲੋਂ ਤੁਹਾਡਾ ਇੱਥੇ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ।
ਇਸ ਘੱਗਾ ਨਗਰ ਦੀਆਂ ਮੇਰੀਆਂ ਮਾਤਾਵਾਂ, ਸਾਡੀਆਂ ਭੈਣਾਂ ਵੀ ਇੱਥੇ ਇਕੱਤਰਿਤ ਨੇ। ਮੇਰੇ ਬਜ਼ੁਰਗ, ਮੇਰੇ ਨੌਜਵਾਨ ਵੀਰੋ, ਮੇਰੇ ਬੱਚਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਚਾਨਕ ਹੀ ਤੁਹਾਡੇ ਦਰਸ਼ਨ ਹੋਣੇ ਸੀ, ਕਿਉਂਕਿ ਅੱਜ ਤੁਹਾਡਾ ਦਾਸ ਡੱਲੇਵਾਲ ਸਾਹਿਬ ਦੇ ਜਿਹੜਾ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਦੇ ਹੱਕ ਦੇ ਵਿੱਚ, ਖੇਤ ਮਜ਼ਦੂਰਾਂ ਦੇ ਹੱਕ ਵਿੱਚ ਕਰਨਗੇ, ਮੈਂ ਜਾਣਾ ਤੇ ਉਹ ਪੁਲਿਸ ਦਾ ਅਫਸਰ ਜਾਣੇ। ਗੱਲ ਸਮਝ ਲਈ? ਤਗੜੇ ਹੋ ਕੇ ਡਟ ਕੇ ਲੜੋ, ਡਟ।
ਆਪ ਸਰਕਾਰ ਨੇ ਬਿਲਕੁਲ ਹੀ ਨਾਸ ਮਾਰ ਦਿੱਤਾ। ਕੁਛ ਤਾਂ ਪੜ੍ਹਾਈ ਦਾ ਟੀਚਰਾਂ ਦਾ ਘਟਾਤਾ ਕੰਮ, ਕੁਛ ਖਾਣੇ ਦਾ ਘਟਾਤਾ। ਮੇਰੇ ਬੱਚੀਆਂ ਪਹਿਲਾਂ ਬਹੁਤ ਸੋਹਣਾ
ਵਾਪਸ ਪਹੁੰਚਣ ਵਾਲੇ ਨੇ। ਸਰਦਾਰ ਦਰਬਾਰਾ ਸਿੰਘ ਹੋਣਾਂ ਦੇ ਘਰੋਂ ਦੁਪਹਿਰ ਦਾ ਖਾਣਾ ਖਾ ਕੇ ਕੁਰਾਲੀ ਮੈਂ ਇਜਾਜ਼ਤ ਲਵਾਂਗਾ। ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰੂੰਗਾ, ਕੱਲੇ ਸਰਦਾਰ ਦਰਬਾਰਾ ਸਿੰਘ ਹੀ ਮੇਰੇ ਨਾਲ ਗੱਡੀ ਤੱਕ ਜਾਣਗੇ, ਬਾਕੀ ਇੱਥੇ ਹੀ ਬੈਠੋ।
ਉੱਥੇ ਬੜਾ ਧੱਕਾ ਵੀ ਹੋਇਆ ਆਮ ਆਦਮੀ ਪਾਰਟੀ ਪਟਿਆਲਾ ਸਮਾਣਾ ਜੀ, ਕਿਵੇਂ ਦੇਖਦੇ ਹੋ ਸਰਕਾਰ ਵੱਲੋਂ ਜੀ?
ਵੇਖੋ, ਵੇਖਣ ਦੀ ਕੋਈ ਗੱਲ ਨਹੀਂ, ਇਹਨਾਂ ਤੋਂ ਹੋਰ ਕੋਈ ਆਸ ਉਮੀਦ ਕੀਤੀ ਨਹੀਂ ਸੀ ਸਕਦੀ। ਇਹ ਜਿਹੜੀ ਪਾਰਟੀ ਜਿਹੜੀ ਸਾਫ਼ ਸੁਥਰੀ ਗੱਲ ਕਰਨ ਵਾਸਤੇ ਆਈ ਸੀ ਕਿ ਅਸੀਂ ਇੱਕ ਚਿਹਰਾ ਮੋਹਰਾ ਪੰਜਾਬ ਦਾ ਬਦਲਾਂਗੇ, ਬਹੁਤ ਹੀ ਅੱਛੀ ਰਾਜਨੀਤੀ ਦਾ ਸਤਰ ਲੈ ਕੇ ਆਵਾਂਗੇ, ਇਮਾਨਦਾਰੀ ਨਾਲ ਪੰਜਾਬ 'ਚ ਵਿਚਰਾਂਗੇ, ਲੋਕਾਂ ਦਾ ਬੁਨਿਆਦੀ ਹੱਕ ਜਿਹੜਾ ਪਹਿਲੀਆਂ ਸਰਕਾਰਾਂ ਦੇ ਵਿੱਚ ਕੋਈ ਛੋਟੀ ਮੋਟੀ ਜੇ ਕੋਈ ਕਮੀ ਵੀ ਰਹੀ ਹੈ, ਅਸੀਂ ਉਹ ਵੀ ਦੂਰ ਕਰਾਂਗੇ, ਪਿੰਡ ਦੀਆਂ ਸੱਥਾਂ ਵਿੱਚੋਂ ਸਰਕਾਰਾਂ ਚੱਲਣਗੀਆਂ। ਹਰ ਚੀਜ਼ ਹੀ ਉਲਟ ਹੋਈ ਜੀ।
ਬਾਜਵਾ ਸਾਹਿਬ, ਜਦੋਂ
ਇੱਥੇ ਕੇਜਰੀਵਾਲ ਨੂੰ ਤੇ ਭਗਵੰਤ ਨੂੰ ਇੰਨੀ ਗੱਲ ਹੀ ਕਵਾਂਗਾ ਕਿ ਥੋੜਾ ਜਿਹਾ ਆਪਣਾ ਤੌਰ, ਇਹਦੇ ਨਾਲ ਤਾਂ ਫਿਰ ਆਪਣੀਆਂ ਸਿੱਧੇ ਤੌਰ ਨੋਮੀਨੇਸ਼ਨ ਹੀ ਕਰ ਲੈਂਦੇ ਜੀ, ਕਾਗਜ਼ ਵੀ ਭਰਨ ਦੀ ਕੀ ਲੋੜ ਸੀ? ਜੇ ਫਰਾਡ ਹੀ ਮਾਰਨਾ ਸੀ, ਜੇ ਝੂਠ ਹੀ ਬੋਲਣਾ ਸੀ, ਜੇ ਕੁਫਰ ਹੀ ਤੋਲਣਾ ਸੀ, ਜੇ ਤੁਸੀਂ ਆਪਣੇ ਸਾਰੇ ਦਫ਼ਤਰ ਜਿਹੜੇ ਨੇ ਬੀਡੀਓ ਦੇ ਅੰਦਰ 250-250, 300-300 ਗੁੰਡਾ ਲੈ ਕੇ ਇਹ ਐਮਐਲਏ ਅੰਦਰ ਬਹਿ ਜਾਣ, ਬਾਹਰੋਂ ਜੰਦਰੇ ਲਾ ਦੇਣ, ਕਿਸੇ ਨੂੰ ਅੰਦਰ ਵੜਨ ਨਾ ਦੇਣ ਜਾਂ ਹੱਥਾਂ ਦੇ ਵਿੱਚੋਂ ਨੋਮੀਨੇਸ਼ਨ ਪਾੜ ਦਿੱਤੇ ਜਾਣ, ਇਸ ਤੋਂ ਵੱਡੀ ਤੋਹੀਨ ਲੋਕਤੰਤਰ ਦੀ ਕੀ ਹੋ ਸਕਦੀ? ਫਿਰ ਉਹ ਪਾਰਟੀ ਗੱਲ ਕਰੇ ਜਿਹੜੀ ਪਿੱਛੇ ਡਾਕਟਰ ਅੰਬੇਦਕਰ ਸਾਹਿਬ ਦੀ ਤੇ ਸ਼ਹੀਦ ਆਜ਼ਮ ਭਗਤ ਸਿੰਘ ਦੀਆਂ ਫੋਟੋਆਂ ਲਾਈ ਰੱਖਦੇ ਕਿ ਅਸੀਂ ਉਹ ਸੋਚਦੇ ਹਾਂ ਜੀ। ਅਜੇ ਤੱਕ ਤੁਸੀਂ ਮੈਨੂੰ ਦੱਸੋ, ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਕੀ ਇਹ ਸੋਚ ਸੀ ਜੀ? ਅੰਗਰੇਜ਼ਾਂ ਨਾਲ ਉਹਨਾਂ ਦੀ ਲੜਾਈ ਕਿਹੜੀ ਗੱਲ ਸੀ? ਇਸੇ ਗੱਲ ਦੀ ਲੜਾਈ ਸੀ। ਅੱਜ ਭਗਵੰਤ ਨੇ ਤੇ ਕੇਜਰੀਵਾਲ ਨੇ ਉਹੀ ਕੀਤਾ ਜਿਹੜੇ ਗੋਰੇ ਕਰਦੇ ਰਹੇ ਹਿੰਦੁਸਤਾਨ 'ਚ। ਡਾਕਟਰ ਅੰਬੇਦਕਰ ਸਾਹਿਬ ਤੇ ਕਨਸਟੀਟਿਊਸ਼ਨ ਲੈ ਕੇ ਆਏ ਨੇ, ਜਿਸ ਕਨਸਟੀਟਿਊਸ਼ਨ ਦੇ ਥੱਲੇ ਇਲੈਕਸ਼ਨਾਂ ਹੋਣੀਆਂ ਨੇ, ਉਹਦੇ ਤੁਸੀਂ ਨੋਮੀਨੇਸ਼ਨਾਂ ਪਾੜਦੇ ਫਿਰਦੇ ਹੋ। ਤੇ ਮੈਂ ਤੇ ਇਹਨਾਂ ਨੂੰ ਇਹੀ ਰਾਏ ਦਊਂਗਾ ਕਿ ਜਾਂ ਤੇ ਪਿੱਛੇ ਤਸਵੀਰਾਂ ਲਾਓ ਨਾ, ਜੇ ਲਾਈਆਂ ਨੇ ਤੇ ਉਹ ਸੋਚ ਤੇ ਚੱਲੋ। ਪੰਜਾਬ ਨੇ ਵੇਖੋ, ਇੱਕ ਤੁਹਾਨੂੰ ਮੈਂ ਦੱਸਾਂ, 92 ਐਮਐਲਏ 92 ਸਾਲ ਨਹੀਂ ਆਉਂਦੇ। 92ਆਂ ਦੀ ਜਗ੍ਹਾ ਤੇ ਢਾਈਆਂ ਸਾਲਾਂ ਦੇ ਵਿੱਚ ਵੇਖੋ, ਮਿਡ ਟਰਮ ਦੇ ਵਿੱਚ ਪਾਰਲੀਮੈਂਟ ਹੁੰਦੀ ਹੈ ਤੇ 92ਆਂ ਤੋਂ 32ਆਂ ਤੇ ਆ ਗਏ ਨੇ, 32 ਸੈਗਮੈਂਟਸ 'ਚ ਲੀਡ ਕੀਤੇ ਨੇ। ਇੱਥੇ ਵੀ ਮੇਰਾ ਖਿਆਲ 92,000 ਵੋਟ ਇੱਥੇ ਦੇ ਐਮਐਲਏ ਨੂੰ 92,000 ਵੋਟ ਪਈ ਸੀ, ਉਹ ਹੁਣ 32ਆਂ ਤੇ ਆ ਗਈ। ਮੇਰਾ ਖਿਆਲ ਇਹ ਸਹੀ ਹੈ ਵੀ 92 ਤੋਂ 32ਆਂ ਤੇ ਆ ਗਈ, ਐਮਐਲਏ ਵੀ 92 ਸੀ, ਉਹ ਵੀ 32ਆਂ ਤੇ ਆ ਗਏ ਤੇ ਫਰਕ 2-2.5 ਹਜ਼ਾਰ ਦਾ ਰਹਿ ਗਿਆ। ਤੇ ਹੁਣ ਅੱਜ ਇਲੈਕਸ਼ਨ ਕਰ ਲਓ, ਮੈਂ 100% ਇਹ ਯਕੀਨ ਨਾਲ ਕਹਿ ਸਕਦਾ 32ਆਂ ਤੋਂ 10ਾਂ ਤੇ ਆ ਗਏ ਨੇ, ਜਦੋਂ ਤੱਕ ਇਲੈਕਸ਼ਨ ਹੋਣੀ ਦੋਵਾਂ ਤੇ ਰਹਿ ਜਾਣੇ। ਵੇਖੋ ਜੀ, ਅਸੀਂ ਅੱਜ ਵੀ ਡਾਕਟਰ ਗਾਂਧੀ ਨਾਲ ਮੇਰੀ ਗੱਲ ਹੋ ਰਹੀ ਹੈ, ਬ੍ਰਹਮ ਮਹਿੰਦਰਾ ਜੀ ਦਾ ਲੜਕਾ ਜਿਹੜਾ ਸਾਡਾ ਮੋਹਿਤ ਮਹਿੰਦਰਾ, ਉਹ ਇੱਕ ਵੱਡੀ ਟੀਮ ਲੈ ਕੇ ਸੁਪਰੀਮ ਕੋਰਟ 'ਚ ਗਏ ਨੇ। ਅੱਜ ਹੀ ਸੁਪਰੀਮ ਕੋਰਟ ਦਾ ਲਾਇਰ ਕੀਤਾ, ਕਿਉਂਕਿ ਹਾਈ ਕੋਰਟਸ ਦੇ ਵਿੱਚ ਨਹੀਂ, ਅਨਫੋਰਚੂਨਟਲੀ ਇਹ ਬੜੀ ਬਦਕਿਸਮਤੀ ਦੀ ਗੱਲ ਹੈ। ਵੇਖੋ ਤੁਸੀਂ, ਸਾਡੀਆਂ 13,000 ਪੰਚਾਇਤਾਂ ਨੇ, 3000 ਸਰਬਸੰਮਤੀ ਹੋਈ। ਆਨਰੇਬਲ ਸੁਪਰੀਮ ਕੋਰਟ ਨੇ ਕਿਹਾ ਤੇ ਐਡੀ ਸਰਬਸੰਮਤੀ ਤੇ ਮੈਂ ਸਾਰੀ ਦੁਨੀਆ 'ਚ ਕਿਤੇ ਨਹੀਂ ਵੇਖੀ। ਤੁਸੀਂ ਕਾਗਜ਼ ਰਿਜੈਕਟ ਕਰਕੇ, ਕਾਗਜ਼ ਪਾੜ ਕੇ ਉਹਨੂੰ ਸਰਬਸੰਮਤੀ ਦੱਸ ਦਿੰਦੇ ਹੋ। ਤੇ ਸੁਪਰੀਮ ਕੋਰਟ ਦੀ ਇਹ ਡਾਇਰੈਕਸ਼ਨ ਜਿਹੜੇ ਇਸੇ ਗੱਲ ਕਾਰਨ ਆਪਣੇ ਹੱਕ ਦੀ, ਆਪਣੇ ਹੱਕ ਹਕੂਕ ਲੈਣ ਵਾਸਤੇ ਅਸੀਂ ਹਾਈ ਕੋਰਟ ਛੱਡ ਕੇ ਸੁਪਰੀਮ ਕੋਰਟ 'ਚ ਜਾ ਰਹੇ ਹਾਂ ਜੀ। ਸੁਪਰੀਮ ਕੋਰਟ ਵਕੀਲ ਕੀਤਾ, ਅੱਜ ਪਟਿਆਲੇ ਤੋਂ ਸਾਡੀ ਟੀਮ ਉੱਥੇ ਗਈ ਹੈ, ਸ਼ਾਮ ਦਾ 5 ਵਜੇ ਦਾ ਟਾਈਮ ਹੈ ਉਹਦੇ ਨਾਲ ਜੀ। ਅਸੀਂ ਉੱਥੇ ਵੀ ਦਾਇਰ ਕਰ ਰਹੇ ਹਾਂ। ਅਸੀਂ ਲੜਾਈ ਹਰ ਜਗ੍ਹਾ ਲੜਾਂਗੇ। ਅਫਸਰਾਂ ਨੂੰ ਵੇਖੋ, ਮੈਂ ਵਾਰੀ-ਵਾਰੀ ਇੱਕੋ ਗੱਲ ਕਹਿਣਾ ਕਿ ਗੱਲ ਐਸਾ, ਅਸੀਂ ਕੋਈ ਡਾਇਰੀ ਸੁਖਬੀਰ ਸਿੰਘ ਬਾਦਲ ਵਰਗਾ ਲਾਲ ਰੰਗ ਦੀ ਨਹੀਂ ਲਾਈ, ਬਟ ਇੰਨਾ ਜ਼ਰੂਰ ਹੈ ਕਿ ਅਸੀਂ ਆਪਣੇ ਦਿਲ ਦੇ ਉੱਤੇ ਤੁਹਾਡਾ ਨਾਂ ਜ਼ਰੂਰ ਲਿਖ ਲਿਆ।
ਇਹ ਸਾਰੇ ਅਫਸਰ ਬਹੁਤ ਚੰਗੀ ਤਰ੍ਹਾਂ ਸਮਝਦੇ ਕਿ ਜਿੱਦਣ ਐਤਕੀ ਵਾਰੀ ਆ ਗਈ, ਗੁਰੂ ਮਹਾਰਾਜ ਸਾਹਿਬ ਦੀ ਮਿਹਰ ਚਾਹੀਦੀ ਹੈ, ਤੇ ਤੁਹਾਨੂੰ ਇਸ ਗੱਲ ਦੀ ਵੱਡੀ ਕੀਮਤ ਅਦਾ ਕਰਨੀ ਪੈਣੀ ਹੈ। ਇਹ ਤੇ ਇਹਨਾਂ ਨੂੰ ਤੇ ਜੇ ਮਹੀਨਾ ਵੀ ਪੋਸਟਿੰਗ ਨਾ ਮਿਲੇ ਤੇ ਇਹਨਾਂ ਨੂੰ ਐਂ ਜਾਪਦਾ ਕਿ ਅਸੀਂ ਕਿਹੜੀ ਸਾਨੂੰ ਸਜ਼ਾ ਮਿਲ ਗਈ। ਤੇ ਮੈਂ ਇੰਨਾ ਯਕੀਨ ਦਿਵਾਉਣਾ ਚਾਹੁੰਦਾ, ਜਿਨ੍ਹਾਂ ਨੇ ਕਾਗਜ਼ ਪਾੜੇ ਨੇ ਤੇ ਪੜਵਾਏ ਨੇ, ਇਹ 5 ਸਾਲ ਆਉਂਦੇ ਟਾਈਮ 'ਚ ਜਦੋਂ ਸਰਕਾਰ ਆਏਗੀ, ਇਹਨਾਂ ਨੂੰ ਇਹੋ ਜਿਹੀ ਪੋਸਟਿੰਗ ਦਿੱਤੀ ਜਾਏਗੀ ਜਿੱਥੇ ਇਹਨਾਂ ਨੂੰ ਸਮਝ ਆਏਗੀ ਕਿ ਅਸੀਂ ਅੱਗੇ ਤੋਂ ਗਲਤ ਕੰਮ ਨਹੀਂ ਕਰਨਾ, ਅਸੀਂ ਸਹੀ ਕੰਮ ਕਰਨਾ। ਤੋ ਇਹ ਪਹਿਲੀ ਵਾਰ ਆਣੇ ਸੀ, ਪਹਿਲੀ ਵਾਰ ਤੇ ਅਖੀਰਲੀ ਵਾਰ ਆਣੇ ਨੇ, ਗਾਂਹ ਤੋਂ ਲੱਭਣਾ ਕੋਈ ਨਹੀਂ। ਸਾਰੇ ਪਰਿਵਾਰ ਦੇ ਜੀਆਂ ਨੂੰ ਇਹਨਾਂ ਪਾਸਪੋਰਟ ਬਣਾ ਕੇ ਬਾਹਰਲੇ ਦੇਸ਼ਾਂ 'ਚ ਘੱਲਣਾ ਸ਼ੁਰੂ ਕਰ ਦਿੱਤਾ। ਮੁੱਖ ਮੰਤਰੀ ਦਾ ਆਪਣਾ ਪਰਿਵਾਰ ਮੈਲਬਨ ਜਾ ਚੁੱਕਿਆ ਜੀ। ਤੇ ਤੁਸੀਂ ਆਪੇ ਹਿਸਾਬ ਲਾ ਲਓ, ਅਜੇ ਤੇ 2 ਸਾਲ ਰਹਿ ਗਏ, ਅਖੀਰਲੇ ਸਾਲ ਤੁਹਾਨੂੰ ਪਤਾ ਲੱਗਣਾ, ਤੁਹਾਡੇ ਐਮਐਲਏ ਨੇ ਵੀ ਆਪਣੇ ਪਾਸਪੋਰਟ ਬਣਾ ਕੇ ਬਾਹਰ ਨਿਕਲ ਜਾਣਾ। ਜਿਉਂ ਤੱਕ ਇਲੈਕਸ਼ਨਾਂ ਹੋਣੀਆਂ ਨੇ ਨਾ ਜੀ, ਇਹਨਾਂ ਦਾ ਕੋਈ ਐਮਐਲਏ ਤੇ ਇਹਨਾਂ ਦਾ ਕੋਈ ਕਾਗਜ਼ ਭਰਨ ਵਾਲਾ ਵੀ ਨਹੀਂ ਇੱਥੇ ਰਹਿਣਾ ਜੀ। ਬਸ ਇੰਨੀ ਗੱਲ ਮੈਂ ਕਹਿਣੀ।
Thank you.
ਮੈਂ ਹਰਵਿੰਦਰ ਸਿੰਘ ਜੀ, ਵਾਰਡ ਨੰਬਰ ਮੇਰਾ 6 ਹੈ ਜੀ। ਮੈਨੂੰ ਕਾਂਗਰਸ ਪਾਰਟੀ ਵੱਲੋਂ ਟਿਕਟ ਦੇ ਨਾਲ ਦੇ ਕੇ ਨਵਾਜਿਆ ਗਿਆ ਤੇ ਮਹੱਲੇ ਸਹਿਯੋਗ ਨਾਲ ਮੈਂ ਪਾਰਟੀ ਵੱਲੋਂ ਖੜਿਆ ਜੀ ਤੇ ਅਸੀਂ ਵਿਕਾਸ ਦੇ ਕੰਮ ਪਹਿਲੇ ਆਧਾਰ ਤੇ ਕਰਾਂਗੇ ਤੇ ਜੋ ਵੀ ਸਹੂਲਤਾਂ ਆਉਣਗੀਆਂ ਲੈ ਕੇ ਦੇਵਾਂ ਵੋਟਰਾਂ ਨੂੰ।
ਕੀ ਮੁੱਦੇ ਤੁਹਾਡੇ ਵਾਰਡ ਦੇ ਜਿਹੜੇ ਹੈਗੇ ਨੇ?
ਮੁੱਦੇ ਸਰ ਇਸ ਤਰ੍ਹਾਂ ਦੇ ਮੁੱਦੇ ਸਾਡੇ ਬਹੁਤ ਨੇ, ਕਿਉਂਕਿ ਇਹ ਸਾਡੀ ਜਿਹੜੀ ਮਹੱਲਾ ਬਸਤੀ ਆ, ਇਹ ਬਣੀ ਸੀ ਨਾ 1979 ਦੇ ਵਿੱਚ, ਅੱਜ ਤੋਂ ਤਕਰੀਬਨ 45 ਸਾਲ ਹੋ ਚੁੱਕੇ ਨੇ, ਜਿਹਦਾ ਕੋਈ ਵੀ ਵਿਕਾਸ ਨਹੀਂ ਹੋਇਆ। ਕਾਰਨ ਇਹਦਾ ਇਹ ਹੈ, ਇਹ ਪੈਂਦੀ ਹੈ ਕਮੇਟੀ ਹਦੂਦ ਤੋਂ ਬਾਹਰ। ਜੋ ਵੀ ਗ੍ਰਾਂਟ ਆਉਂਦੀ ਆ, ਜੋ ਮੰਗਦੇ ਆ ਅਸੀਂ, ਉਹ ਕਹਿੰਦੇ ਵੀ ਤੁਹਾਡਾ ਇਹ ਬਾਹਰ ਪੈਂਦਾ ਏਰੀਆ। ਇਸ ਕਰਕੇ ਕੋਈ ਵੀ ਵਿਕਾਸ ਨਹੀਂ ਹੋਇਆ ਨਾ। ਅੱਛਾ, ਪਿੰਡ ਦਾ ਕੂੜਾ ਕਰਕਟ, ਪਾਤੜਾਂ ਦਾ ਕੂੜਾ ਕਰਕਟ ਸਾਡੇ ਨਾਲ ਆਉਂਦਾ 500 ਮੀਟਰ ਦੇ ਏਰੀਆ ਦੇ ਵਿੱਚ। ਪਾਣੀ ਆ ਗੰਦਾ ਪਿੰਡ ਦਾ, ਉਹ ਵੀ ਸਾਡੇ ਮਹੱਲੇ ਦੇ ਜੜ 'ਚ ਆਉਂਦਾ। ਨਾ ਉਰੇ ਵਾਟਰ ਸਪਲਾਈ ਕੋਈ ਸਹੂਲਤ ਹੈ ਤੇ ਨਾ ਕੋਈ ਨਰੇਗਾ ਸਕੀਮ ਹੈ, ਨਾ ਹੀ ਕੋਈ ਸਾਨੂੰ ਆਂਗਣਵਾੜੀ ਹੈ, ਨਾ ਕੋਈ ਗਲੀਆਂ ਨਾਲ ਸਹੂਲਤ ਆ। ਅਸੀਂ ਬਿਲਕੁਲ ਹੀ ਚਿੱਕੜ ਦੇ ਵਿੱਚ ਬੈਠੇ ਹਾਂ। ਅਸੀਂ ਵਿਕਾਸ ਦੇ ਮੁੱਦੇ ਦੇ ਨਾਮ ਤੇ ਚੋਣ ਲੜਾਂਗੇ ਤੇ ਵੋਟਰਾਂ ਨੂੰ ਅਪੀਲ ਕਰਾਂਗੇ ਵੀ ਆਪਾਂ ਜੋ ਵੀ ਹੈ ਇਹਨੂੰ
ਕਿੰਨਾ ਕੁ ਸਹਿਯੋਗ ਮਿਲ ਰਿਹਾ ਵੋਟਰਾਂ ਦਾ?
ਸਾਨੂੰ ਸਹਿਯੋਗ ਹੈ ਜੀ, ਮਹੱਲੇ ਸਹਿਯੋਗ ਨਾਲ ਹੀ ਖੜੇ ਹਾਂ ਜੀ ਪ੍ਰੋਪਰ।
ਉਮੀਦ ਹੈਗੀ ਹੈ ਪੂਰੀ?
ਹਾਂਜੀ।
ਉਮੀਦ ਹੈ?
ਉਮੀਦ ਸਰ, ਉਮੀਦ ਨਾਲ ਹੀ ਖੜੇ ਹਾਂ ਜੀ। ਜੋ ਵੋਟਾਂ 'ਚ ਉਤਸ਼ਾਹ ਦੇਖਿਆ ਗਿਆ, ਉਹ ਸਾਰਾ ਵਿਕਾਸ ਨੂੰ ਦੇਖ ਕੇ ਆਪਣਾ ਵੋਟ ਜਿਹੜੀ ਕਾਂਗਰਸ ਨੂੰ ਦੇਣਗੇ।
ਨਾ ਇਹਨਾਂ ਦਾ ਕੀ ਉਮੀਦਾਂ ਨੇ ਤੁਹਾਨੂੰ?
ਸਾਡੇ ਕੈਂਡੀਡੇਟ 10 ਉਤਾਰੇ ਨੇ ਅਸੀਂ ਘੱਗਾ ਕਮੇਟੀ 'ਚ। ਜਿੱਥੇ ਆਪਾਂ ਖੜੇ ਆ, ਇਹ ਸਰਦਾਰ ਹਰਵਿੰਦਰ ਸਿੰਘ ਨੇ, ਵਾਰਡ ਨੰਬਰ 6 ਤੋਂ ਕਾਂਗਰਸ ਦੇ ਉਮੀਦਵਾਰ ਨੇ। ਇਹ ਸਾਰੇ ਵਾਰਡ ਨੇ ਇਕੱਠਾ ਕਰਕੇ ਸਹਿਮਤੀ ਨਾਲ ਬੰਦੇ ਨੂੰ ਖੜਾਇਆ, ਪੂਰੇ ਜ਼ੋਰ ਸ਼ੋਰ ਨਾਲ ਇਹ ਜਿੱਤਣਗੇ।
ਕੀ ਲੱਗਦਾ, ਉਮੀਦ ਕੀ ਹੈ, ਜਿਵੇਂ ਨੌਜਵਾਨ ਨੇ, ਜਿਵੇਂ ਅੱਜ ਕੱਲ੍ਹ ਕੰਮ ਜਿਹੜੇ ਨੌਜਵਾਨ ਅੱਗੇ ਆ ਕੇ ਕਰ ਰਹੇ ਨੇ, ਕਿਸ ਤਰ੍ਹਾਂ ਦੇ ਉਪਰਾਲੇ ਹੋਣਗੇ ਇਹਨਾਂ ਦੇ ਜਿੱਤਣ ਤੋਂ ਬਾਅਦ?
ਇਹ ਨੌਜਵਾਨ ਨੇ, ਨੌਜਵਾਨ ਉਪਰਾਲੇ ਕਰਨਗੇ। ਜਿਵੇਂ ਆਮ ਆਦਮੀ ਨੇ ਧੱਕਾ ਕਰਿਆ, ਬੇਰੁਜ਼ਗਾਰੀ ਵਾਲੇ ਪਾਸੇ ਧਿਆਨ ਨਹੀਂ, ਕਿਸੇ ਪਾਸੇ ਧਿਆਨ ਨਹੀਂ ਹੈ, ਨਾ ਕੋਈ ਕੰਮ ਹੋ ਰਹੇ ਨੇ। ਇਹ ਵੱਧ ਚੜ੍ਹ ਕੇ ਕੰਮ ਕਰਨਗੇ।
ਅਪੀਲ ਕੀ ਹੈ ਵੋਟਰਾਂ ਨੂੰ?
ਵੋਟਰਾਂ ਨੂੰ ਅਪੀਲ ਇਹ ਹੈ ਵੀ ਡਰ ਤੋਂ ਬਿਨਾਂ ਬਾਹਰ ਆਓ, ਵੱਧ ਤੋਂ ਵੱਧ ਵੋਟਾਂ ਪਾਓ, ਸਾਡੇ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾਓ।
ਮੇਰਾ ਨਾਮ ਹੈਗਾ ਜੀ ਪ੍ਰਿਤਪਾਲ ਸਿੰਘ ਬਿੱਟੂ, ਮੈਂਬਰ PCC।
ਤੇ ਮੈਂ ਤਾਂ ਇਸ ਕਰਕੇ ਅਸੀਂ ਆਏ ਹਾਂ ਅੱਜ ਪ੍ਰਤਾਪ ਸਿੰਘ ਬਾਜਵਾ ਜੀ ਦਾ ਅੱਜ ਅਚਾਨਕ ਹੀ ਇੱਥੇ ਜਿਹੜਾ ਹੈਗਾ ਪ੍ਰੋਗਰਾਮ ਬਣ ਗਿਆ ਸੀਗਾ। ਉਹ ਡੱਲੇਵਾਲ ਸਾਹਿਬ ਕੋਲੇ ਉੱਥੇ ਗਏ ਸੀਗੇ ਖਨੌਰੀ ਬਾਰਡਰ ਤੇ। ਉਦੋਂ ਆਂਦੇ ਆਂਦੇ ਜਿਹੜਾ ਹੈਗਾ ਉਹਨਾਂ ਨਾਲ ਗੱਲ ਹੋਈ ਤੇ ਉਹ ਕਹਿੰਦੇ ਵੀ 10 ਮਿੰਟ ਅਸੀਂ ਜ਼ਰੂਰ ਘੱਗੇ ਲਾ ਕੇ ਜਾਵਾਂਗੇ।
ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਆਮ ਤੌਰ ਤੇ ਪਾਰਟੀ ਦਾ ਜਿਵੇਂ ਮੌਜੂਦਾ ਸਰਕਾਰ ਹੈ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੌਜੂਦਾ ਸਰਕਾਰ ਦਾ ਤੁਹਾਨੇ ਦੇਖ ਹੀ ਲਿਆ ਜੀ, 2-3 ਸਾਲ ਦੇ ਵਿੱਚ ਜਿਹੜਾ ਹੈਗਾ ਕਿਤੇ ਵਿਕਾਸ ਨਹੀਂ ਹੋਇਆ, ਕਿਤੇ ਕੋਈ ਗ੍ਰਾਂਟ ਕੋਈ ਆਈ ਨਹੀਂ ਹੈਗੀ। ਕਮੇਟੀ ਦਾ ਦੇਖ ਲਓ ਕੀ ਹਾਲ ਹੈ, ਕਿਸ ਤਰ੍ਹਾਂ ਦਾ ਕੋਈ ਇੱਥੇ ਘੱਗੇ ਦੇ ਵਿੱਚ ਕੋਈ ਵਿਕਾਸ ਨਹੀਂ ਹੋਇਆ।
ਉਹ ਤਾਂ ਕਹਿੰਦੇ ਸੀ ਵਿਕਾਸ ਇੰਨਾ ਕੀਤਾ ਜਿਹੜਾ 70 ਸਾਲਾਂ 'ਚ ਨਹੀਂ ਹੋਇਆ।
ਨਹੀਂ, ਇਸ ਤਰ੍ਹਾਂ ਦਾ ਤੁਹਾਡੇ ਸਾਹਮਣੇ ਆ ਜੀ, ਜਾ ਕੇ ਇਕੱਲੇ ਇਕੱਲੇ ਵਾਰਡ ਦੇ ਵਿੱਚ, ਇਕੱਲੀ ਇਕੱਲੀ ਗਲੀ ਦੇ ਵਿੱਚ ਜਾ ਕੇ ਦੇਖੋ ਕੀ ਵਿਕਾਸ ਹੋਇਆ। ਜੋ ਵੀ ਵਿਕਾਸ ਹੋਇਆ ਪਿਛਲੀ ਕਾਂਗਰਸ ਸਰਕਾਰ ਦੇ ਵਿੱਚ ਹੋਇਆ।
ਤੇ ਹੁਣ ਵੀ ਆਉਣ ਵਾਲੇ ਸਮੇਂ 'ਚ?
ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਕਾਂਗਰਸ ਪਾਰਟੀ ਵੱਧ ਤੋਂ ਵੱਧ ਜਿਹੜਾ ਹੈਗਾ ਵਿਕਾਸ ਕਰਵਾਊਗੀ ਘੱਗੇ ਦੇ ਵਿੱਚ। ਆਪਣੇ ਘੱਗੇ ਦੇ ਵਿੱਚ ਅਸੀਂ ਕਮੇਟੀ ਬਣਾਵਾਂਗੇ ਜੀ।
ਅਪੀਲ ਕੀ ਹੈ ਵੋਟਰਾਂ ਨੂੰ?
ਮੇਰੀ ਵੋਟਰਾਂ ਨੂੰ ਇਹੀ ਅਪੀਲ ਆ ਕਿ ਡਰ ਤੋਂ ਬਿਨਾਂ, ਭੈ ਤੋਂ ਬਿਨਾਂ ਸਾਰੇ ਵੋਟਰ ਬਾਹਰ ਆ ਕੇ ਜਿਹੜਾ ਹੈਗਾ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਨਿੱਤਰੋ ਤੇ ਇਹਨਾਂ ਨੂੰ ਵੱਧ ਚੜ੍ਹ ਕੇ ਵੋਟਾਂ ਪਾਓ ਤੇ ਜਿਹੜਾ ਹੈਗਾ ਇਹਨਾਂ ਨੂੰ ਜਿਤਾਓ। ਉਸ ਤੋਂ ਬਾਅਦ ਚ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੱਧ ਤੋਂ ਵੱਧ ਇਹ ਵਿਕਾਸ ਕਰ ਸਕਣ।